ਤੁਹਾਡਾ ਜਿਹੜਾ ਮੰਦਰ ਤੇ ਬਾਅਦ ਝਗੜਾ ਹੋਇਆ ਹੈ ਕੀ ਕਾਰਨ ਹੈ ਦੇਖੋ ਜੀ ਮੰਦਰ ਦੇ ਬਾਹਰ ਇਥੋਂ ਦੇ ਹੀ ਸੇਵਾ ਕਰਦੇ ਆ ਮੰਦਰ ਦੇ ਵਿੱਚ ਉਹਦੀ ਪ੍ਰਬੰਧਕ ਕਮੇਟੀ ਹੈ ਮੈਂ ਵੀ ਇੱਥੇ ਸੇਵਾਦਾਰ ਆ ਇੱਥੇ ਨਾ ਬਾਰਨਾ ਇੱਕ ਮੁੰਡਾ ਹਾਰਤਿਕ ਹੈ ਤੇ ਨਾਲ ਉਹਦਾ ਭਰਾ 사જન ਇਹਦਾ ਮਥਰਾਦਾਸ ਇਹਨਾਂ ਦਾ ਮੰਦਰ ਕਮੇਟੀ ਨਾਲ ਕੇਸ ਚੱਲਦਾ ਪਿਆ ਕਰਾਇਦਾ ਇਹ ਕੀ ਕਰਦੇ ਨੇ ਕਿ ਸ਼ਾਮ ਨੂੰ ਹੁਣ ਅੱਜ ਤੇ ਰੀੜੀ ਨਹੀਂ ਲੱਗੀ ਜੀ ਤੁਹਾਨੂੰ ਲਾਈਵ ਵਿਖਾ ਦਿੰਦੇ ਇਹ ਸ਼ਾਮ ਨੂੰ ਇਹਨਾਂ ਨੇ 7:00 6:30 7:00 ਵਜੇ ਤੋਂ ਇਹਨਾਂ ਦਾ ਸ਼ਰਾਬ ਦਾ ਪ੍ਰੋਗਰਾਮ ਸ਼ੁਰੂ ਹੁੰਦਾ ਜਿਹੜਾ ਕਿ ਰਾਤ 11:30 ਪਰ ਤੱਕ ਚੱਲਦਾ ਚਾਰ ਜਾਨੇ ਆਉਂਦੇ ਨੇ ਚਾਰ ਜਾਨੇ ਜਾਂ ਡਿਸਪੋਜ਼ੇਬਲ ਗਲਾਸ ਜਿਹੜੇ ਦੂਜੇ ਰੱਖੇ ਹੁੰਦੇ ਨੇ ਕਦੀ ਉੱਥੇ ਕਦੀ ਐਂ ਮੰਦਰ ਦੇ ਬਾਹਰ ਹੀ ਪੈਗ ਲਾਣਾ ਇਹਨਾਂ ਨੇ ਸ਼ੁਰੂ ਆਈ 8:30 ਵਜੇ ਮੰਦਰ ਵਧਾ ਦਿੰਨੇ ਆ 8:30 ਵਜੇ ਤੋਂ ਲੈ ਕੇ ਫਿਰ ਇਹਨਾਂ ਦੀਆਂ ਵਗ ਇੱਥੇ ਕੋਈ ਡੰਦੀਆਂ ਨੇ ਕਿ ਜਿਵੇਂ ਹੱਥਾ ਹੀ ਹੁੰਦਾ ਭਾਈ 5-7 ਵਾਰੀ ਅਸੀਂ ਇਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਤੁਸੀਂ ਆਪਣਾ ਕਾਰੋਬਾਰ ਕਰੋ ਪਰ ਜਿਹੜਾ ਸ਼ਰਾਬ ਦਾ ਕੰਮ ਹੈ ਮੰਦਰ ਦੇ ਬਾਹਰ ਨਾ ਪਿਆਓ ਪਰ ਇਹ ਅੱਗੋਂ ਬਦਮਾਸ਼ੀ ਕਰਦੇ ਨੇ ਇਹ ਕਾਰੋਬਾਰ ਕਾਦਾ ਕਰਦੇ ਆ ਇਹ ਕਾਰੋਬਾਰ ਹੀ ਕੋਈ ਚਾਂਪਾਂ ਦੀ ਰੇੜੀ ਹੈ ਕੋਈ ਜੂਸ ਦਾ ਕਾਰੋਬਾਰ ਸ਼ਰਾਬ ਨਾ ਦਾ ਇਹ ਮੇਨ ਕੰਮ ਇਹਨਾਂ ਦਾ ਸ਼ਰਾਬ ਪਿਆਣਾ ਹੀ ਹੈ ਸਾਡੇ ਕੋਲ ਕੋਈ ਵੀਡੀਓ ਹੈ ਕਿ ਜਿਸ ਦੇ ਵਿੱਚ ਲੇਖੋ ਜੀ ਵੀਡੀਓ ਅੱਜ ਤੇ ਸਾਡੇ ਕੋਲ ਮੌਜੂਦ ਨਹੀਂ ਹੈ ਪਰ ਹਾਂ ਜਦੋਂ ਹੋਣ ਅਗਲੀ ਵਾਰ ਹੀ ਹੋਏਗੀ ਤੇ ਕਿਉਂਕਿ ਸਾਨੂੰ ਨਹੀਂ ਪਤਾ ਅੱਜ ਵੀ ਸਵੇਰੇ ਮੈਂ ਆਪਣੇ ਘਰ ਸੁੱਤਾ ਪਿਆ ਸੀ ਕਿ ਮੈਨੂੰ ਇਥੋਂ ਕਿਸੇ ਦਾ ਵੀਰ ਦਾ ਫੋਨ ਗਿਆ ਕਰਨੈਲ ਸਿੰਘ ਦਾ ਕਿ ਉਹ ਬੰਦੇ ਇਕੱਠੇ ਕਰਕੇ ਦੇ ਲਲਕਾਰੇ ਮਾਰਦੇ ਪਏ ਨੇ ਤੇ ਗਾਲ ਮੰਦਾ ਕਰਦੇ ਪਏ ਨੇ ਚਲੋ ਅਸੀਂ ਮੰਦਰ ਕਮੇਟੀ ਦੇ ਮੈਂਬਰ ਹੌਲੀ ਹੌਲੀ ਇੱਕ ਕਰੋ ਇਕੱਠੇ ਹੋਏ ਆ ਤੇ ਇਨ ਚਿਰ ਨੂੰ ਇਥੋਂ ਦੇ ਮਹੱਲੇ ਦੇ ਮੁੰਡਿਆਂ ਦਾ ਤੇ ਇਹਨਾਂ ਦਾ ਆਪਸੀ ਟਕਰਾਅ ਹੋ ਚੁੱਕਿਆ ਹੋਇਆ ਸੀਗਾ ਉਹਦੀਆਂ ਵੀਡੀਓ ਵੀ ਸਾਡੇ ਕੋਲ ਮੌਜੂਦ ਨੇ ਜਦੋਂ ਇਹ ਇਕੱਠੇ ਹੋਏ ਨੇ 10-12 ਜਾਣੇ ਜਦੋਂ 10-12 ਬੰਦੇ ਇਹਨੂੰ ਕਰਨੈਲ ਸਿੰਘ ਦੇ ਮਾਰਨ ਨੂੰ ਭੱਜੇ ਨੇ ਕਿਰਪਾਨਾ ਲੈ ਕੇ ਉਹ ਦਾਤਰ ਲੈ ਕੇ ਆਏ ਨੇ ਕਿਰਪਾਨਾ ਲੈ ਕੇ ਆਏ ਨੇ ਸਾਡੇ ਕੋਲ ਸਾਰੀਆਂ ਵੀਡੀਓ ਮੌਜੂਦ ਆ ਉਹ ਮੈਂ ਵੀਡੀਓ ਤੁਹਾਨੂੰ ਵੀ ਦਿਆਂਗਾ ਉਹਨਾਂ ਦਾ ਕਹਿਣਾ ਹੈ ਕਿ ਤੁਹਾਡੇ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ ਜਿਸ ਕਰਕੇ ਉਹ ਜੱਗ ਦੇਖੋ ਜੀ ਜਦੋਂ ਮੈਂ ਅਸੀਂ ਆਏ ਆ ਮੇਰੇ ਆਉਣ ਤੋਂ ਪਹਿਲੇ ਤਕਰਾਰ ਹੋ ਚੁੱਕੀ ਹੋਈ ਸੀਗੀ ਇਹ ਇੱਥੋਂ ਦੇ ਮਹੱਲੇ ਦੇ ਮੁੰਡਿਆਂ ਦੇ ਵਿੱਚ ਤੇ ਇਹਨਾਂ ਦੇ ਵਿੱਚ ਆਪਸ ਵਿੱਚ ਤਕਰਾਰ ਹੋ ਚੁੱਕੀ ਹੋਈ ਸੀਗੀ ਕੀ ਮੰਗ ਕਰਦੇ ਇਹ ਅਸੀਂ ਮੰਗ ਕਰਦੇ ਆ ਕਿ ਜਿਹੜਾ ਇਹ ਨਜਾਇਜ਼ ਜਿਹੜਾ ਸ਼ਰਾਬ ਪੀਂਦੇ ਨੇ ਇਥੇ ਬੰਦ ਕੀਤੀ ਜਾਵੇ ਆ ਕਾਰੋਬਾਰ ਕਰਨਾ ਆਪਣੀ ਨੀਤਨਾ ਕਰਨ ਜਿਹੜਾ ਕੇਸ ਚੱਲਦਾ ਜੋ ਦਾ ਅਲੱਦਾ ਫੈਸਲਾ ਆਏਗਾ ਸਾਨੂੰ ਉਹ ਮਜਬੂਰ ਹੈ ਠੀਕ ਹੈ ਯਾਰ ਮਾਨਾ ਜੀ ਇਹ ਦੁਕਾਨ ਜਿਹੜੀ ਇਹਨੂੰ 11 ਸਾਲ ਹੋ ਗਿਆ ਕਿਹੜਾ ਮੰਦਰ ਹੈ ਕਿਹੜੀ ਜਗ੍ਹਾ ਦੀ ਮਾਤਾ ਵੈਸ਼ਨੋਦੇਵੀ ਮੰਦਰ ਹੈ ਜੀ ਕਿਹੜੀ ਜਗ੍ਹਾ ਜੀ ਮੰਦਰ ਮਾਤਾ ਵੈਸ਼ਨੋਦੇਵੀ ਮੰਦਰ ਟਪਈ ਰੋਡ ਕਲੀ ਨੰਬਰ 15 ਹਾਂਜੀ ਕੀ ਗੱਲਬਾਤ ਕੀ ਹੋਈ ਹੈ ਕੱਲ੍ਹ ਪਤ ਇਹ ਵੀ ਇਹਨਾਂ ਨਾਲ ਕਿਰਾਏ ਦਾ ਝਗੜਾ ਚੱਲਣ ਗਿਆ ਸਾਡਾ ਕੇਸ ਅਦਾਲਤ ਵਿੱਚ ਲੱਗਾ ਕਿਦਾਂ ਨਾਲ ਹੋ ਰਿਹਾ ਇਹ ਮਥਰਾਦਾਸ ਦੇ ਨਾਲ ਅੱਛਾ ਜੀ ਇਹ 11 ਸਾਲ ਹੋ ਗਿਆ ਕੇਸ ਲੱਗੇ ਇਹਨੂੰ ਕੇਸ ਜਿਹੜਾ ਨਾ ਉਹਦਾ ਫੈਸਲਾ ਹੋਣ ਵਾਲਾ ਹੀ ਹੈ ਇਹ ਚਾਹੁੰਦੇ ਨੇ ਵੀ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਕਬੇੜ ਪਾ ਕੇ ਤੇ ਇਸ ਮਸਲੇ ਨੂੰ ਐਸ ਪਰਸਪੈਕਟਿਵ ਤੇ ਕਨਵਰਟ ਕਰੀਏ ਝਗੜਾ ਕਰਕੇ ਝਗੜਾ ਸਾਡੇਆਂ ਬੰਦਿਆਂ ਨੇ ਕਿਸੇ ਨੂੰ ਨੂੰ ਸੱਟ ਨਹੀਂ ਲਾਈ ਉਹਨਾਂ ਨੇ ਨਿਹੰਗ ਲਿਆ ਕੇ ਕੱਲ੍ਹ ਦੇ ਉਹਨਾਂ ਨੇ ਰੋਲਾ ਪਾ ਰੋਪਾ ਪਾਇਆ ਜਿਸ ਦਾ ਸਬੂਤ ਸਾਰੀ ਗਲੀ ਆ ਇਹ ਗਲੀ ਗਲੋਂ ਤੁਸੀਂ ਪੁੱਛ ਸਕਦੇ ਹੋ ਤੇ ਅਸੀਂ ਇਹਨਾਂ ਦਾ ਕੋਈ ਇਤਰਾਜ਼ ਨਹੀਂ ਕੀਤਾ ਨਾ ਇਹਨਾਂ ਨੂੰ ਕੁਝ ਕਿਹਾ ਹੀ ਏ ਕੱਲ੍ਹ ਸ਼ਾਮ ਦੇ ਇਹਨਾਂ ਨੇ ਦੰਗਾ ਪ੍ਰਸਾਦ ਕਰਨਾ ਸ਼ੁਰੂ ਕੀਤਾ ਸੀ ਆ ਤੇ ਅੱਜ ਸਵੇਰੇ ਵੀ ਇਹੀ ਮਸਲਾ ਸੀ ਜਿਸ ਕਰਕੇ ਅਸੀਂ ਇਹਨਾਂ ਨਾਲ ਕਿਰਾਏ ਤੋਂ ਇਲਾਵਾ ਸਾਡਾ ਹੋਰ ਕੋਈ ਇਹਨਾਂ ਨਾਲ ਕੋਈ ਝਗੜਾ ਨਹੀਂ ਹੈ ਉਹਨਾਂ ਦਾ ਕਹਿੰਦੇ ਕਿ ਸਾਡੇ ਨਾਲ ਰਾਤੀ ਕੁੱਟਮਾਰ ਕੀਤੀ ਕੀ ਆ ਤਾਂ ਹਸਪਤਲ ਦਾ ਹਲਫੇ ਨੂੰ ਉਹ ਤੇ ਸਵੇਰ ਦੀ ਗੱਲ ਹੈ ਜੀ ਸਵੇਰੇ ਜਦੋਂ ਕੱਲ ਉਹਨਾਂ ਨੇ ਇੱਥੇ ਚਾਰ ਪੰਜ ਮਿਹੰਗ ਰਿਆ ਕੇ ਤੇ ਦੰਗਾ ਫਸਾ ਦਿੱਤਾ ਗਾਲੀ ਗਲੋਚ ਕੀਤਾ ਪਰ ਕਿਸੇ ਨੇ ਉਹਨੂੰ ਜਵਾਬ ਨਹੀਂ ਦਿੱਤਾ ਫਿਰ ਸਵੇਰੇ ਕਿੱਝੇ ਕਿੱਝੇ ਸਵੇਰੇ ਫਿਰ ਉਹ ਹੀ ਟੋਲਾ ਲੈ ਕੇ ਆਏ ਗਾਲੀ ਗਲੋਚ ਕਰਨ ਲੱਗ ਪਏ ਐਥੇ ਜਿੰਨਾ ਜੂਸੀ ਇਹਦੇ ਸਾਨੂੰ ਨਹੀਂ ਪਤਾ ਵੀ ਸੱਟ ਨੂੰ ਕਿੰਨੇ ਲੱਗਦੀ ਆ ਕਿਹਾ ਜਾ ਰਿਹਾ ਕਿ ਜਿਹੜਾ ਉਹਨਾਂ ਵੱਲੋਂ ਕੰਮ ਕੀਤਾ ਜਾਂਦਾ ਨਾਲ ਸ਼ਰਾਬ ਦੀ ਪ੍ਰੋਸੀਜਨ ਦੇ ਮੰਦਰ ਨਾਲ ਆ ਸੁਦਾਜੀ ਇਹ ਦੁਕਾਨ ਤੋਂ ਪਰਲੇ ਪਾਸੇ ਉਹ ਅੱਡਾ ਲਾਉਂਦੇ ਨੇ ਜਿਹਦਾ 12 ਵਜੇ ਤੱਕ ਇਸਤੇਮਾਲ ਕਰਦੇ ਨੇ ਤੇ ਉਹ ਸ਼ਰਾਬ ਤੇ ਨਾਲ ਜੂਸ-ਜਾਸ ਦਾ ਕੰਮ ਕਰਦੇ ਨੇ ਜੂਸ ਦੇ ਬਣਾ ਨੇ ਸ਼ਰਾਬ ਪੀਂਦੇ ਨੇ ਆ ਲਾਗੁਲਾ ਵੀ ਕਰਦੇ ਨੇ ਰੋਜ਼ ਇਹਦੇ ਪੁਲਿਸ ਨੂੰ ਵੀ ਪਤਾ ਇਹ ਤੇ ਦੋ ਦੂਜੇ ਤੀਜੇ ਦਿਨ ਇਹਨਾਂ ਦੀ ਵਜ੍ਹਾ ਕਰਕੇ ਹੀ ਝਗੜਾ ਹੁੰਦਾ ਫਰਕ ਪ੍ਰੂਫ ਹੈ ਜਿਹੜਾ ਤੁਸੀਂ ਕਹਿ ਰਹੇ ਸ਼ਰਾਬ ਦਾ ਇਲਜ਼ਾਮ ਸ਼ਰਾਬ ਦਾ ਇਹਦੇ ਪ੍ਰੂਫ ਹੁਣ ਇਸ ਵੇਲੇ ਤੇ ਰੱਖੀ ਨਹੀਂ ਕੋਈ ਦੇ ਸਕਦੇ ਲੇਕਿਨ ਜਿਹੜਾ ਆਖੀ ਵੇਖਿਆ ਜਾਂ ਲੋਕ ਵੇਖਦੇ ਨੇ ਬੁੜੀਆਂ ਦੱਸਦੀਆਂ ਨੇ ਕਿ ਉੱਥੇ ਸ਼ਰਾਬ ਪੀਂਦੇ ਨੇ ਮੰਦਰ ਕਮੇਟੀ ਵਾਲੇ ਰੋਕੋ ਅੱਧੀ ਰਾਤੀ ਇਹਨਾਂ ਨੂੰ ਕਿਹੜਾ ਬੰਦਾ ਰੋਕਣ ਨੂੰ ਆਏ ਅਸੀਂ ਆਪਣੀ ਇੱਜ਼ਤ ਕਰਕੇ ਅਸੀਂ ਉਸ ਵੇਲੇ ਅਵਾਈਡ ਕਰ ਜਾਂਦੇ ਆਂ ਵੀ ਛੱਡੋ ਛੱਡੋ ਪੜਾ ਅੱਜ ਅੱਜ ਹਟ ਜਾਣਗੇ ਕੱਲ ਹਟ ਜਾਣਗੇ ਜਿਹੜਾ ਝਗੜਾ ਹੋਇਆ ਇਹਦੀ ਕੋਈ ਦਰਖਾਸਤ ਦਿੱਤੀ ਹੈ ਦਿੱਤੀ ਹੈ ਜੀ ਕੀ ਕਹਿੰਦੇ ਆ ਦਰਖਾਸਤ ਇਹੋ ਹੀ ਦਿੱਤੀ ਹੈ ਵੀ ਸਾਡਾ ਇਹਨਾਂ ਦਾ ਕੋਈ ਕਿਰਾਏ ਤੋਂ ਇਲਾਵਾ ਹੋਰ ਕੋਈ ਸਾਡਾ ਕੋਈ ਇਹਨਾਂ ਨਾਲ ਕੋਈ ਝਗੜਾ ਨਹੀਂ ਹੈ 11 ਸਾਲ ਹੋ ਗਿਆ ਕਿਰਾਇਆ ਨਹੀਂ ਦੇ ਰਹੇ ਜਿਹੜਾ ਕੇਸ ਚਲਣ ਡਿਆ ਮੈਂ ਇਹ ਕੱਢਣੇ ਸਾਨੂੰ ਇਹ ਦੁਕਾਨ ਖਾਲੀ ਕੀਤੀ ਜਾਵੇ ਇਹ ਮੰਦਰ ਦੀ ਜਿਹੜੀ ਆ ਉਹ ਪਿੱਛੇ ਮੰਦਰ ਹੈ ਉਹ ਵੀ ਇਹ ਵੀ ਗੇਟ ਹੈ ਇਹ ਵੀ ਗੇਟ ਹੈ ਅਸੀਂ ਚਾਹੁੰਦੇ ਆਂ ਵੀ ਇਹ ਜਨਤਾ ਦੀ ਮੰਗ ਹੈ ਕਿ ਇੱਥੇ ਹਨੂਮਾਨ ਦਾ ਮੰਦਰ ਬਣਾਇਆ ਜਾਵੇ ਇਸ ਕਾ ਕੇ ਅਸੀਂ ਅਦਾਲਤ ਵਿੱਚ ਵੀ ਇਹੋ ਹੀ ਰਿਕੁਐਸਟ ਕੀਤੀ ਹੈ ਵੀ ਮੰਦਰ ਨੂੰ ਖਾਲੀ ਦੁਕਾਨ ਨੂੰ ਖਾਲੀ ਕੀਤਾ ਜਾਵੇ ਠੀਕ ਹੈ ਠੀਕ ਹੈ ਕੀ ਨਾਮ ਹੈ ਭਾਪਾ ਜੀ ਮੇਰਾ ਨਾਮ ਮੁਕੇਸ਼ ਭਗਤ ਸਿੰਘ ਖਾਲਸਾ ਮੁਕੇਸ਼ ਸਿੰਘ ਕਹਿੰਦੇ ਉੱਧਾ ਪਾਣੂ ਜੀ ਕੀ ਗੱਲ ਹੋਈ ਹੈ ਜਿਹੜਾ ਝਗੜਾ ਗੱਲ ਹੈ ਏਦਾਂ ਜੀ ਪਿਆਰਿਓ ਮੇਰਾ ਭਰਾ ਡੈਮਗਾ ਸਾਡੀ ਦੁਕਾਨ ਹੈ ਚਾਂਪਾਂ ਦੀ ਕੁਝ ਸਮਾਂ ਪਹਿਲੇ ਮੈਂ ਦੁਕਾਨ ਕਰਦਾ ਹਾਂ ਹੁਣ ਮੈਂ ਆਪਣਾ ਬੈਟਰੀ ਟਰੋਪ ਆਇਆ ਵਾ ਮੈਂ ਬੈਟਰੀ ਟਰੋ ਚਲਾਣਾ ਵਾ ਠੀਕ ਹੈ ਜਿਹੜੀ ਸਾਡੀ ਦੁਕਾਨ ਆ ਉਹ ਸਾਡੀ ਕੋ 1982 ਦੀ ਦੁਕਾਨ ਆ ਕਾਨੂੰਨੀ ਤੌਰ ਤੇ ਸਾਡਾ ਕਬਜ਼ਾ ਵੀ ਹੈਗਾ ਸਾਡੇ ਦੇ ਮਲਕੀਅਤ ਨਾਮਾ ਵੀ ਸਾਡੇ ਨਾਮ ਹੈ ਉਹਦੇ ਵਿੱਚ ਪਕਾਇਦਾ ਸੀ 500 ਰੁਪਏ ਦੇ ਕੇ ਆਪਣਾ ਤਕਾਰ ਬਣਾਈ ਹੈ ਉਹਦੇ ਮਾਲਕ ਅਹੀ ਸਾਡਾ ਕੋਰਟ ਕੇਸ ਚੱਲਦਾ ਪਿਆ ਜੋ ਕਿ ਹਲੇ ਫੈਸਲੇ ਦੇ ਅਧੀਨ ਆ ਇੱਕ ਫੈਸਲਾ ਹੀ ਜਿੱਤ ਚੁਕੇ ਆ ਉਸ ਤੋਂ ਬਾਅਦ ਹਲੇ ਦੁਬਾਰਾ ਅਗਲੀ ਕੋਰਟ ਦੇ ਵਿੱਚ ਕੇਸ ਚੱਲਦਾ ਪਿਆ ਜਿਹੜਾ ਸੁਖਦੇਵ ਰਾਜ ਦਾ ਬੰਦਾ ਏ ਅੰਨੇ ਥੋੜੇ ਬੰਦੇ ਵਿੱਚ ਡਿਫਾਲਟਰ ਪਾਏ ਹੋਏ ਨੇ ਗੁੰਡਾਵਾਦ ਬੰਦੇ ਪਾਏ ਹੋਏ ਨੇ ਜਿਹੜੇ ਕਿ ਲੋਕਾਂ 'ਤੇ ਅਤਿਆਚਾਰ ਕਰਦੇ ਨੇ ਠੀਕ ਹੈ ਅੰਨਾਂ ਨੇ ਦੋ ਤਿੰਨਾਂ ਦੀ ਪਹਿਲੇ ਵੀ ਇੱਕ ਰੁੱਖ ਦਾ ਸਹਾਰਾ ਲੈ ਕੇ ਮੇਰੇ ਭਰਾ ਨੂੰ ਦੁਕਾਨ ਦੇ ਉੱਤੇ ਕੱਲਿਆਂ ਹਮਲਾ ਕੀਤਾ ਪਰ ਉਸ ਟਾਈਮ ਮੈਂ ਥੋੜਾ ਜਿ ਉਹ ਗੱਲ ਨਹੀਂ ਵਧਾਈ ਕਿ ਚਲੋ ਕੋਈ ਗੱਲ ਨਹੀਂ ਸਿਆਣੇ ਪਿਆਣੇ ਬੰਦੇ ਕੋਈ ਗੱਲ ਨਹੀਂ ਠੀਕ ਆ ਚਲੋ ਰੁਖ ਰਮ ਰੁਖ ਦਾ ਮਸਲਾ ਪਰ ਹੁਣ ਅਸਲੀ ਹਾਦਸਾ ਉਰੋਂ ਵੱਧ ਗਈ ਜਦੋਂ ਬੰਦ ਦੁਕਾਨ ਦੇ ਉੱਤੇ ਸਾਡੀ ਸਿੱਖੀ ਨੂੰ ਉਹਨਾਂ ਨੇ ਲਲਕਾਰਿਆ ਮੇਰੇ ਬਾਣੇ ਨੂੰ ਲਲਕਾਰਿਆ ਕਹਿੰਦੇ ਕਿ ਦੁਕਾਨ ਖੋਲ ਕੇ ਦੱਸੇ ਕਿਹੜਾ ਦੱਸਦਾ 30 ਹਜ਼ਾਰਾ ਸਾਡੇ 11 ਹਜ਼ਾਰਾਂ ਦੀ ਗੱਲ ਹੈ ਮੈਨੂੰ ਮੇਰੇ ਗਵਾਂਢੀ ਦਾ ਫੋਨ ਆਇਆ ਠੀਕ ਹੈ ਗੁਰਨਾਮ ਸਿੰਘ ਦਾ ਫੋਨ ਆਇਆ ਕਿ ਤੇਰੀ ਦੁਕਾਨ ਦੇ ਉੱਤੇ ਇੱਟਾਂ ਮਾਰਦੇ ਪਏ ਆ ਤੇ ਮੈਂ ਉਸ ਟਾਈਮ ਸ਼ਹਿਰੋਂ ਬਾਹਰ ਸੀ ਠੀਕ ਆ ਸ਼ਹਿਰੋਂ ਬਾਹਰ ਸੀ ਮੈਂ ਆ ਨਹੀਂ ਸਕਿਆ ਸਵੇਰੇ ਜਾ ਕੇ ਮੈਂ ਆਪਣੀ ਸਾਫਾਈ ਕੀਤੀ ਉਸ ਟਾਈਮ ਉਥੇ ਮੌਕੇ ਦੇ ਮਹੱਲੇ ਦੇ ਗਵਾਹ ਐ ਇਸ ਗੱਲ ਦੇ ਠੀਕ ਹੈ ਦੁਕਾਨ ਦੀ ਸਫਾਈ ਕੀਤੀ ਉਸ ਟਾਈਮ ਆਪਣੇ ਭਰਾ ਸਦਿਆ ਤੂੰ ਮੈਂ ਕਿਹਾ ਦੁਕਾਨਦਾਰੀ ਕਰ ਕੋਈ ਗੱਲ ਨਹੀਂ ਜੋ ਹੋ ਗਿਆ ਠੀਕ ਹੈ ਅੰਨਾਂ ਨੇ ਸਾਡੀ ਗੈਰ ਮੌਜੂਦਗੀ ਦੇ ਵਿੱਚ ਇੱਟਾਂ ਕੱਢੀਆਂ ਇੱਟਾਂ ਮਾਰੀਆਂ ਗੈਰ ਮੌਜੂਦਗੀ ਗਾਲਾਂ ਗੋਲਾਂ ਕੱਢੀਆਂ ਜੋ ਵੀ ਕੀਤਾ ਨਾ ਠੀਕ ਹੈ ਮੈਂ ਕਿਹਾ ਹੁਣ ਸਾਡੀ ਦੁਕਾਨਦਾਰੀ ਹੈ ਅਸੀਂ ਦੁਕਾਨ ਖੋਲੀ ਦੁਕਾਨ ਲਾ ਕੇ ਨੂੰ ਮੈਂ ਚਲਾ ਗਿਆ ਇਹ ਸਿੰਘ ਵੀ ਮੇਰੇ ਨਾਲ ਹੀ ਅਸੀਂ ਚਲੇ ਗਏ ਆ ਉਸ ਤੋਂ ਬਾਅਦ ਸੰਨੀ ਢਿੱਲੋ ਠੀਕ ਆ ਕਰਨੈਲ ਸਿੰਘ ਕੈਲੀ ਸੰਨੀ ਢਿੱਲੋ ਦੇ ਜਿੰਨੇ ਵੀ ਭਰਾ ਨੇ ਸਾਰੇ ਠੀਕ ਆ ਹੋਰ ਪੰਜ-ਛੇ ਮ ਨੇ ਮੇਰੇ ਭਰਾ ਨੂੰ ਕੱਲਿਆਂ ਫੜ ਕੇ ਉੱਥੇ ਜੋਸ਼ ਛਤਰਬੜੀ ਕੀਤੀ ਸੱਟਾਂ ਮਾਰੀਆਂ ਬਾਹੂਆਂ ਸੱਟਾਂ ਮਾਰੀਆਂ ਜੋ ਕਿ ਜਾਨ ਲੈਵਾ ਹਮਲਾ ਕੀਤਾ ਇੱਕ ਤਰ੍ਹਾਂ ਜਾਨੋਂ ਮਾਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਮੇਰੇ ਭਰਾ ਨੂੰ ਮੇਰੇ ਗਵਾਨੀ ਉਸੇ ਟਾਈਮ ਮੈਨੂੰ ਫੋਨ ਕੀਤਾ ਤੇ ਮੈਂ ਉਸੇ ਟਾਈਮ ਭੱਜਾ ਗਿਆ ਕਿਉਂਕਿ ਉਸ ਟਾਈਮ ਥੋੜੀ ਦੂਰੀ ਤੇ ਸੀ ਕੁਲਚਾ ਖਾ ਰਿਆ ਸੀ ਰੋਟੀ ਖਾ ਦੂਰੀ ਦੂਰੀ ਤੇ ਉਸੇ ਟਾਈਮ ਉਸੇ ਗਿਆ ਉੱਥੇ ਗਿਆ ਇਹ ਸਿੰਘ ਸਾਹਿਬ ਮੇਰੇ ਮੌਕੇ ਦੇ ਗਵਾਹ ਨੇ ਇਹ ਸਾਡੇ ਨਾਲ ਖੜੇ ਮੈਂ ਆਪਣੇ ਭਰਾ ਨੂੰ ਬਚਾਉਣ ਦੇ ਲਈ ਗਾਹ ਹੋਇਆ ਜਿਹੜਾ ਸੰਨੀ ਢਿੱਲੋ ਹੈ ਭਰੀ ਪੰਚਾਇਤ ਦੇ ਵਿੱਚ ਅਨੇ ਮੇਰੀ ਦਾੜੀ ਪੁੱਟੀ ਮੇਰੇ ਕੇਸਾਂ ਦੀ ਬੇਦਬੀ ਕੀਤੀ ਮੇਰਾ ਸ਼ਸ਼ਤਰ ਖੋ ਕੇ ਲੈ ਗਏ ਪਿੱਛੋਂ ਦੇਖੋ ਇਹਨਾਂ ਨੇ ਦਾਤਰ ਦਾ ਵਾਰ ਕੀਤਾ ਮੈਂ ਇਹਦੇ ਖਿਲਾਫ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕਰਨਾ ਚਾਹੁੰਦਾ ਹੋਰ ਦੂਜੀ ਗੱਲ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਤੁਹਾਡੇ ਸਿੰਘ ਦੇ ਨਾਲ ਅੱਡੀ ਬੇਦਬੀ ਹੋ ਰਹੀ ਹੈ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਮੇਰੀ ਵੱਧ ਤੋਂ ਵੱਧ ਮਦਦ ਕਰੋ ਸਾਡੀ ਰੋਜੀ ਰੋਟੀ ਦਾ ਮਸਲਾ ਹੈ ਕੀ ਕਿ ਸਾਡਾ ਕੇਸ ਚੱਲਦਾ ਪਿਆ ਕਾਨੂੰਨੀ ਇੱਕ ਤੇ ਆ ਕਾਨੂੰਨ ਦੇ ਵਿੱਚ ਜਾ ਰਹੇ ਨੇ ਉਲਟ ਕੇਸ ਵੀ ਇਹਨਾਂ ਨੇ ਆਪ ਵੀ ਕੀਤਾ ਅਸੀਂ ਨਹੀਂ ਕੀਤਾ ਠੀਕ ਹੈ ਕੇਸ ਵੀ ਕੀਤਾ ਸੀ ਜੇ ਆ ਕਾਨੂੰਨ ਦੇ ਦਾਰੇ 'ਚ ਹੈਗੇ ਨੇ ਅਸੀਂ ਵੀ ਕਾਨੂੰਨ ਦੇ ਦਾਰੇ 'ਚ ਵਿੱਚ ਅਸੀਂ ਕਾਨੂੰਨ ਦੀ ਰਿਸਪੈਕਟ ਕਰਦੇ ਆ ਠੀਕ ਹੈ ਅਸੀਂ ਹਿੰਦੁਸਤਾਨ ਦੇ ਵਾਸੀ ਆ ਠੀਕ ਹੈ ਕਲਗੀਧਰ ਪਾਸ਼ਾ ਨੇ ਆਪਣੇ ਸਬੰਸ ਲੁਟਾ ਦਿੱਤਾ ਠੀਕ ਹੈ ਸਾਡੇ ਨਾਲ ਇਹੋ ਜਿਹਾ ਅਤਿਆਚਾਰ ਹੋ ਰਿਹਾ ਸ਼ਰਾਬ ਦਾ ਧੰਦਾ ਕਰਦੇ ਨੇ ਦੋ ਨੰਬਰ ਦਾ ਕੰਮ ਕਰਦੇ ਗਰੀਬਾਂ ਦੇ ਨਾਲ ੱ ਧੱਕਾ ਕਰਦੇ ਨੇ ਇਹ ਸਾਰੇ ਜਾਣੇ ਅੱਜ ਦਾ ਨਹੀਂ ਕਰ ਰਹੇ ਬੜੇ ਸ਼ੇਰ ਦਾ ਕਾਰ ਹੈ ਪਰ ਕੋਈ ਅੰਨਾ ਇਹ ਨਾਲ ਹਲੇ ਸ਼ਰਿਆਮ ਕੋਈ ਗੱਲ ਨਹੀਂ ਕਰ ਰਿਹਾ ਉਹ ਕਿਉਂ ਨਹੀਂ ਕਰ ਰਹੇ ਲੋਕੀ ਲੋਕੀ ਇਹਨਾਂ ਕੋਈ ਡਰਦੇ ਨੇ ਲੋਕਾਂ ਨੂੰ ਉਹਨਾਂ ਨੇ ਡਰਾਇਆ ਕਬਜ਼ੇ ਕਿਤੇ ਨਜਾਇਜ਼ ਲੋਕਾਂ ਨਾਲ ਤੁਹਾਡੇ ਭਰਾ ਦੇ ਹਾਲਾਤ ਕੀ ਆ ਭਰਾ ਦੇ ਹਾਲਾਤ ਸੀਰੀਅਸ ਜੀ ਜੀ ਤੁਸੀਂ ਜਾ ਕੇ ਵੇਖ ਸਕਦੇ ਜੀ ਮੈਂ ਇਹ ਹੀ ਚਾਹਨਾ ਕਿ ਸੱਚੇ ਪਾਤਸ਼ਾਹ ਜੇ ਮੇਰੇ ਭਰਾ ਨੂੰ ਕੋਸ਼ ਨਾ ਹੋਵੇ ਜੇ ਹੋ ਗਿਆ ਤੇ ਸਾਨੂੰ ਕਾਨੂੰਨ ਆਪਣੇ ਹੱਥ 'ਚ ਲੈਣਾ ਪਏਗਾ। ਹਾਂਜੀ ਘੇਰ ਕੀਮਾ ਤੋਂ ਅਸੀਂ ਦਰਖਾਸਤ ਦਿੱਤੀ ਉੱਥੋਂ ਡਾਟ ਲੈ ਕੇ ਅਸੀਂ ਸਿਵਲ ਹਸਪੀਟਲ ਆਏ ਆਂ। ਹਾਂਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜਿਹੜਾ ਸਵੇਰੇ ਡੈਮਗੰਜੇ ਇਲਾਕੇ 'ਚ ਝਗੜਾ ਹੋਇਆ ਇਹ ਦਰਖਾਸਤ ਆਈ ਹੈ ਤੇ ਕੀ ਪੁਲਿਸ ਦੀ ਕਾਰਵਾਈ? ਉਹਦੇ ਵਿੱਚ ਇੱਕ ਕਾਰਤਕ ਨਾਮ ਦਾ ਲੜਕਾ ਉਹਨੇ ਨਾ ਕੰਪਲੇਨਟ ਦਿੱਤੀ ਹੈ। ਉਹਨਾਂ ਦਾ ਨਾ ਕੋਈ ਢੇੜੀ ਲਾਉਣ ਨੂੰ ਤਕਰਾਰਬਾਜੀ ਹੋਈ ਸੀ। ਹਾਂਜੀ ਉਹ ਪ੍ਰੋਬੀ ਇੱਕ ਕਮਲੇਨ ਦਿੱਤੀ ਸੀ ਤੇ ਕਰੇ ਇਹਦਾ ਮੈਡੀਕਲ ਕੱਟ ਕੇ ਉਹ ਡਾਕਟਰ ਕੱਟ ਕੇ ਤੇ ਸਿਵਲ ਹਸਪਤਲ ਭੇਜਿਆ ਮੈਡੀਕਲ ਕਰਾਉਣ ਵਾਸਤੇ ਜੋ ਵੀ ਐਮਐਲਏ ਆਉਂਦੀ ਆ ਉਹਦੇੰ ਤੱਕ ਜਿਹੜੀ ਆ ਅਗਲੀ ਕਾਰਵਾਈ ਜਿਹੜੀ ਕੀਤੀ ਜਾਵੇ ਸਰ ਦੂਜੀ ਪਾਰਟੀ ਵੱਲੋਂ ਵੀ ਕੋਈ ਦਰਖਾਸਤ ਆਈ ਨਹੀਂ ਦੂਜੀ ਪਾਰਟੀ ਵੱਲੋਂ ਅਜੇ ਤੱਕ ਸਾਡੇ ਕੋਲ ਤੇ ਆਈ ਨਹੀਂ ਸੀ ਇੱਕ ਪਾਰਟੀ ਵੱਲੋਂ ਆਈ ਸੀ ਕਾਟ ਕੋਲ ਉਹਨਾਂ ਨੂੰ ਐ ਮੈਡੀਕਲ ਉਹ ਕੱਟ ਕੇ ਡਾਕਟਰ ਕੱਟ ਕੇ ਤੇ ਸਿਵਲ ਹਸਪਤਲ ਭੇਜਤਾ ਸੀ ਅਜੇ ਐਮਐਲਏ ਜਿਹੜੀ ਆ ਉਹ ਮਸੂਲ ਨਹੀਂ ਹਾਂ